ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਤੁਸੀਂ? I hope ਤੁਸੀਂ ਸਾਰੇ ਠੀਕ ਹੋਵੋਗੇ। ਧੰਨ ਗੁਰੂ ਰਾਮਦਾਸ ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖਣ, ਸਭ ਨੂੰ ਤੰਦਰੁਸਤੀਆਂ ਬਖਸ਼ਣ, ਚੜ੍ਹਦੀ ਕਲਾ ਵਿੱਚ ਰੱਖਣ ਤੇ ਚੜ੍ਹਦੀ ਸਵੇਰ ਸਾਰਿਆਂ ਲਈ ਖੁਸ਼ੀਆਂ ਲੈ ਕੇ ਆਵੇ। ਤੇ ਲਓ ਜੀ, ਇਹ ਆਪਾਂ ਨੇ ਬਣਾਏ ਸੀ ਚੌਲ, ਠੀਕ ਹੈ, ਤੇ ਥੋੜ੍ਹੇ ਵੱਧ ਵੀ ਬਣਾਏ ਸੀ ਜਾਣ ਕੇ ਹੀ, ਤੇ ਕੁਛ ਇਹ ਬਚ ਗਏ, ਹਨਾ। ਤੇ ਇੱਧਰ ਆਪਾਂ ਨੇ ਇੱਕ ਲੈ ਲਿਆ ਟਮਾਟਰ, ਮੀਡੀਅਮ ਸਾਈਜ਼ ਆ, ਤੇ ਦੋ ਹਰੀਆਂ ਮਿਰਚਾਂ ਲੈ ਲਈਆਂ। ਤੇ ਅੱਜ ਆਪਾਂ ਇਹਨਾਂ ਚੌਲਾਂ ਤੋਂ ਸਨੈਕਸ ਬਣਾਵਾਂਗੇ। ਤੇ ਹੋਰ ਤੁਸੀਂ ਸਾਰੇ ਕਿਵੇਂ ਹੋ? ਮੇਰੀ ਰੈਸਪੀ ਕਿਵੇਂ ਦੀ ਲੱਗੀ, ਜ਼ਰੂਰ ਦੱਸਿਓ ਕਮੈਂਟ ਕਰਕੇ। ਵੀਡੀਓ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ। ਅਗਰ ਤੁਸੀਂ ਚੈਨਲ ਤੇ ਨਵੇਂ ਵਿਜ਼ਿਟ ਕਰਦੇ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ। Thank you so much ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਕੀਤਾ, ਸੋਹਣੇ ਸੋਹਣੇ ਕਮੈਂਟ ਕਰਦੇ, ਵੀਡੀਓ ਨੂੰ ਲਾਈਕ ਕਰਦੇ, ਸ਼ੇਅਰ ਕਰਦੇ। ਬਹੁਤ ਬਹੁਤ ਧੰਨਵਾਦ। ਪਰਮਾਤਮਾ ਤੁਹਾਨੂੰ ਸਦਾ ਹੀ ਚੜ੍ਹਦੀ ਕਲਾ ਵਿੱਚ ਰੱਖੇ ਤੇ ਸਦਾ ਹੀ ਤੰਦਰੁਸਤੀਆਂ ਬਖਸ਼ੇ। ਆਪਾਂ ਘਰੇ ਕੋਈ ਵੀ ਚੀਜ਼ ਵੇਸਟ ਨਹੀਂ ਹੋਣ ਦੇਣੀ ਚਾਹੀਦੀ ਗੀ। ਕੋਈ ਸਬਜ਼ੀ ਵੀ ਬਚਦੀ, ਮੈਂ ਤਾਂ ਉਹ ਵੀ ਰੋਟੀਆਂ ਬਣਾ ਲੈਂਦੀ, ਠੀਕ ਆ। ਕੋਈ ਦਾਲ ਸਬਜ਼ੀ ਕੁਛ ਵੀ ਬਣਦਾ, ਚੌਲ ਬਚਦੇ, ਉਹਦਾ ਦਾ ਵੀ ਕੁਛ ਨਾ ਕੁਛ ਬਣਾ ਲੈਂਦੀ, ਠੀਕ ਆ। ਤੇ ਘਰ ਵਿੱਚ ਹੀ ਕੋਈ ਨਾ ਕੋਈ ਚੀਜ਼ ਬਣਾ ਕੇ ਰੱਖਣੀ ਚਾਹੀਦੀ। ਹੁਣ ਆਪਾਂ ਇਹਨਾਂ ਚੌਲਾਂ ਦਾ ਕੀ ਕਰਦੇ, ਕਿਵੇਂ ਬਣਾਉਂਦੇ, ਅੱਗੇ ਦੇਖਦੇ ਆਪਾਂ। ਇਹ ਆਪਾਂ ਨੇ ਹੁਣ ਟਮਾਟਰ ਤੇ ਹਰੀਆਂ ਮਿਰਚਾਂ ਚੌਪ ਕਰ ਲਈਆਂ, ਠੀਕ ਆ। ਤੇ ਹੁਣ ਆਪਾਂ ਚੌਲ ਬਹੁਤ ਹੀ ਸਵਾਦ ਚੀਜ਼ ਬਣਦੀ ਆ, ਜ਼ਰੂਰ ਟਰਾਈ ਕਰੋ, ਬੱਚਿਆਂ ਨੂੰ ਵੀ ਬਣਾ ਕੇ ਦਿਓ ਤੇ ਆਪ ਵੀ ਖਾਓ, ਖੁਸ਼ ਰਹੋ ਆਪਦੀ ਲਾਈਫ ਦੇ ਵਿੱਚ। ਤੇ ਇੱਧਰ ਆਪਾਂ ਨੇ ਪੇਸਟ ਬਣਾ ਲਿਆ, ਹਨਾ। ਹੁਣ ਇਹ ਜਿਹੜਾ ਵਿੱਚ ਲੱਗਿਆ ਸੀ ਨਾ, ਉਹ ਵੀ ਪਾਣੀ ਮਾੜਾ ਜਿਹਾ ਪਾ ਕੇ ਨਾ, 2 ਕੁ ਚਮਚੇ, ਤੇ ਆਪਾਂ ਹਿਲਾ ਕੇ ਉਹ ਵੀ ਕੱਢ ਲਿਆ ਵਿੱਚੋਂ। ਕੁਛ ਲੱਗਾ ਨਹੀਂ ਰਹਿਣ ਦੇਣਾ ਨਾਲ, ਮੀਨਜ਼ ਕਿ ਮਿਹਨਤ ਕੀਤੀ ਆ, ਹਨਾ। ਇਸੇ ਤਰ੍ਹਾਂ ਹੀ ਆਪਾਂ ਨੇ ਇੱਧਰ ਹੁਣ ਆਪਾਂ ਨੇ ਆਟਾ ਲਿਆ ਸੀਗਾ ਕਣਕ ਦਾ, ਇਹਨੂੰ ਆਪਾਂ ਚੰਗੀ ਤਰ੍ਹਾਂ ਇੱਕ ਛਾਨੀ ਮੋਟੀ ਨਾਲ, ਫਿਰ ਆਪਾਂ ਬਰੀਕ ਛਾਨੀ, ਦੋ ਛਾਨੀਆਂ ਨਾਲ ਛਾਣ ਲਿਆ ਸੀਗਾ। ਤੇ ਇੱਧਰ ਆਪਾਂ ਨੇ ਜਵੈਣ ਪਾਤੀ ਮਸਲ ਕੇ ਚੰਗੀ ਤਰ੍ਹਾਂ, ਤੇ ਨਾਲ ਆਪਾਂ ਨਮਕ ਪਾਵਾਂਗੇ। ਨਮਕ ਥੋੜ੍ਹਾ ਚੌਲਾਂ ਵਿੱਚ ਵੀ ਹੈਗਾ ਸੀਗਾ। ਤੇ ਹੁਣ ਆਪਾਂ ਨਾਲ ਉਹ ਪਾ ਦਾਂਗੇ ਮਸਾਲੇ, ਆਪਾਂ ਆਪਣੇ ਹਿਸਾਬ ਨਾਲ ਪਾ ਸਕਦੇ। ਥੋੜ੍ਹਾ ਜਿਹਾ ਮੈਂ ਉਹ ਮਸਾਲਾ ਪਾਇਆ, ਚਾਟ ਮਸਾਲਾ ਪਾਇਆ, ਜਵੈਣ ਪਾਈ, ਨਮਕ ਪਾਇਆ, ਥੋੜ੍ਹੀ ਜਿਹੀ ਲਾਲ ਮਿਰਚ ਪਾਈ, ਕਿਉਂਕਿ ਹਰੀ ਮਿਰਚ ਵੀ ਹੈਗੀ ਸੀਗੀ, ਜ਼ਿਆਦਾ ਨਹੀਂ ਪਾਈ ਗੀ।
ਤੇ ਥੋੜ੍ਹਾ ਜਿਹਾ ਆਪਾਂ ਜੀਰਾ ਮਸਲ ਕੇ ਪਾ ਦਿੰਦੇ। ਮੌਸਮ ਬਹੁਤ ਖਰਾਬ ਆ ਸਾਡੇ ਵੀ। ਤੇ ਨਾਲ ਆਪਾਂ ਨੇ ਕਾਲੇ ਤਿਲ ਪਾਤੇ ਥੋੜ੍ਹੇ ਜਿਹੇ, ਮੇਰੇ ਕੋਲੇ ਕਾਲੇ ਤਿਲ ਪਏ ਸੀਗੇ। ਪਾਉਣੇ ਤੁਸੀਂ ਪਾ ਸਕਦੇ, ਨਹੀਂ ਪਾਉਣੇ ਤੁਹਾਡੀ ਮਰਜ਼ੀ ਹੈਗੀ। ਤੇ ਹੁਣ ਇਹਨੂੰ ਆਪਾਂ ਸਾਰੇ ਨੂੰ ਮਿਕਸ ਕਰ ਲੈਂਦੇ ਆਟੇ ਨੂੰ। ਤੇ ਹੁਣ ਆਪਾਂ ਇਹ ਚੀਜ਼ਾਂ ਸਾਰੀਆਂ ਮਿਕਸ ਕਰ ਲਈਆਂ। ਹੁਣ ਮੈਂ ਘਿਓ ਪਾਉਂਦੀ ਹੈਗੀ। ਮੈਂ ਦੇਸੀ ਘਿਓ ਪਾਇਆ, ਤੁਸੀਂ ਜਿਹੜਾ ਮਰਜ਼ੀ ਪਾ ਸਕਦੇ। ਰਿਫਾਇੰਡ ਪਾਉਣਾ ਰਿਫਾਇੰਡ ਪਾ ਲਓ, ਤੁਸੀਂ ਕੋਈ ਡਾਲਡਾ ਪਾਉਣਾ ਜਿਵੇਂ ਉਹ ਪਾ ਲਓ, ਕੁਛ ਮਰਜ਼ੀ ਪਾ ਲਓ, ਹੈ ਨਾ। ਇੱਧਰ ਆਪਾਂ ਇਹਨੂੰ ਵੀ ਮਿਕਸ ਕਰ ਲੈਂਦੇ, ਠੀਕ ਹੈ, ਚੰਗੀ ਤਰ੍ਹਾਂ ਮਸਲ ਲੈਂਦੇ। ਇਹ ਬਹੁਤ ਹੀ ਵਧੀਆ ਬਣਦੇ ਆ। ਬਚੀ ਹੋਈ ਚੀਜ਼ ਕਦੇ ਵੀ ਨਹੀਂ ਸਿੱਟਣੀ ਚਾਹੀਦੀ, ਨਾ ਦਾਲ ਨਾ ਸਬਜ਼ੀ। ਮੈਂ ਤਾਂ ਸਬਜ਼ੀ ਵੀ ਜਿਹੜੀ ਹੁੰਦੀ ਨਾ, ਭਲਾ ਆਲੂ ਗੋਭੀ ਦੀ ਹੋਵੇ, ਭਲਾ ਦੀ ਕਾਸੇ ਦੀ ਮਰਜ਼ੀ ਹੋਵੇ, ਉਹਨੂੰ ਮਸਲ ਕੇ ਰੋਟੀਆਂ 'ਚ ਪਾ ਲੈਂਦੀ, ਬਹੁਤ ਸਵਾਦ ਬਣਦੀਆਂ। ਹੁਣ ਆਪਾਂ ਜਿਹੜਾ ਨੇ ਪੇਸਟ ਬਣਾਇਆ ਸੀਗਾ ਨਾ, ਇਹ ਅੱਧਾ ਕੁ ਤਾਂ ਯੈਲੋ ਰੰਗ ਦਾ, ਅੱਧਾ ਕੁ ਲਾਲ ਰੰਗ ਦਾ। ਲਾਲ ਰੰਗ ਦਾ ਕਿਹੜਾ ਹੈ ਵੀ ਮੀਨਜ਼ ਉਹਦੇ ਵਿੱਚ ਟਮਾਟਰ ਪਾਇਆ ਸੀਗਾ ਨਾ, ਉਹ ਲਾਲ ਹੋ ਗਿਆ। ਤੇ ਯੈਲੋ ਜਿਹੜੇ ਚੌਲ ਸੀਗੇ, ਚੌਲਾਂ 'ਚ ਹਲਦੀ ਪਾਈ ਸੀ ਥੋੜ੍ਹੀ ਜਿਹੀ। ਤੇ ਮੈਂ ਬਹੁਤ ਕੰਜੂਸ ਆਂਗੀ ਤੇ ਮੈਂ ਤਾਂ ਚਮਚੇ ਨਾਲੋਂ ਵੀ, ਕੜਛੀ ਨਾਲੋਂ ਵੀ ਚੰਗੀ ਤਰ੍ਹਾਂ ਲਾ ਲਿਆ, ਕਿਉਂਕਿ ਇੱਕ ਇੱਕ ਚੀਜ਼ ਆਪਣੇ ਲਈ ਚੰਗੀ ਹੈਗੀ, ਹੈ ਨਾ। ਤੇ ਤੁਸੀਂ ਵੀ ਜ਼ਰੂਰ ਟਰਾਈ ਕਰਿਆ ਕਰੋ, ਕਿਉਂਕਿ ਬੱਚਿਆਂ ਵਾਲੇ ਘਰੇ ਤਾਂ ਚੌਲ ਚੂਲ ਵੀ ਵੈਸੇ ਬਣਦੇ ਰਹਿੰਦੇ। ਅਸੀਂ ਤਾਂ ਆਪ ਚੌਲ ਬਹੁਤ ਬਣਾਉਂਦੇ ਆਂਗੇ। ਤੇ ਆਪਾਂ ਨੇ ਹੁਣ ਉਹਦੇ ਵਿੱਚ ਵੀ ਪਾ ਕੇ, ਡੋਂਗੇ ਜਿਹੇ ਵਿੱਚ ਵੀ, ਤੇ ਆਟਾ ਚੰਗੀ ਤਰ੍ਹਾਂ ਆਪਾਂ ਨੇ ਉਹ ਕਰ ਲਿਆ। ਜੇ ਆਪਾਂ ਨੂੰ ਲੱਗੂਗਾ ਵੀ ਆਟਾ ਘੱਟ ਆ ਤੇ ਆਪਾਂ ਆਟਾ ਦੁਬਾਰਾ ਪਾ ਲਵਾਂਗੇ, ਕਿਉਂਕਿ ਸਾਡੇ ਨਾ ਮੀਂਹ ਬਹੁਤ ਜ਼ੋਰ ਦੀ ਆਈ ਜਾਂਦਾ ਸੀਗਾ। ਤੇ ਇਸ ਕਰਕੇ ਮੈਂ ਸੋਚਿਆ ਚੱਲ ਅੱਜ ਆਪਾਂ ਇਹੀ ਬਣਾ ਕੇ ਤੇ ਉਹ ਰੱਖ ਲੈਂਦੇ, ਨਾਲੇ ਤਾਂ 2 ਦਿਨ ਲੰਘ ਜਾਂਦੇ, 2-3 ਦਿਨ। ਤੇ ਜੇ ਬਾਜ਼ਾਰ 'ਚੋਂ ਇੰਨੇ ਕੁ ਲਿਆਵਾਂਗੇ ਤਾਂ 200-250 ਰੁਪਈਆ ਆਰਾਮ ਨਾਲ ਲੱਗ ਜਾਂਦਾ। ਤੇ ਹੁਣ ਆਪਾਂ ਨੂੰ ਥੋੜ੍ਹਾ ਜਿਹਾ ਆਟਾ ਆਪਾਂ ਹੋਰ ਪਾਵਾਂਗੇ, ਠੀਕ ਹੈ, because ਕਿਉਂਕਿ ਉਹ ਥੋੜ੍ਹਾ ਜਿਹਾ ਢਿੱਲਾ ਲੱਗਦਾ ਗਾ ਨਾ। ਤੇ ਜ਼ਿਆਦਾ ਨਾ ਕਰੜਾ ਵੀ ਨਹੀਂ ਹੋਣਾ ਚਾਹੀਦਾ। ਆਪਾਂ ਨੇ ਕੋਈ ਬੇਕਿੰਗ ਸੋਡਾ ਪਾਊਡਰ ਕੋਈ ਚੀਜ਼ ਨਹੀਂ ਪਾਈ ਗੀ। ਤੇ ਹੁਣ ਇੱਧਰ ਦੇਖੋ ਤੁਸੀਂ, ਇਹ ਆਪਾਂ ਆਟਾ ਉਹ ਕਰ ਲਿਆ ਤੇ ਹੁਣ ਆਪਾਂ ਮਾੜਾ ਜਿਹਾ ਘਿਓ ਲਾ ਕੇ ਉੱਤੇ ਤੇ ਇਹਨੂੰ ਆਪਾਂ ਮਸਲ ਕੇ ਤੇ ਰੱਖ ਦਿੰਦੇ ਥੋੜ੍ਹੇ ਟਾਈਮ ਲਈ, ਕਿਉਂਕਿ ਮਸਲਣ ਦੇ ਨਾਲ ਉਹ ਹੁੰਦਾ ਨਾ। ਨਾਲ ਚੌਲ ਆ, ਚੌਲ ਤਾਂ ਬਹੁਤ ਫੇਵਰੇਟ ਹੁੰਦੇ ਬੱਚਿਆਂ ਦੇ ਵੀ, ਹੈ ਨਾ, ਵੱਡਿਆਂ ਦੇ ਵੀ ਖਾਸ ਕਰਕੇ। ਦੇਖੋ ਤੁਸੀਂ ਕਿੰਨਾ ਵਧੀਆ ਉਹ ਡੋ ਤਿਆਰ ਹੋਇਆ ਗਾ। ਹੁਣ ਆਪਾਂ ਇਹਨੂੰ ਰੈਸਟ ਵਾਸਤੇ ਰੱਖਿਆ ਸੀ ਥੋੜ੍ਹਾ ਟਾਈਮ। ਦੇਖੋ ਤੁਸੀਂ, ਜਿਵੇਂ ਦਾ ਆਟਾ ਨਾ ਆਪਾਂ ਉਵੇਂ ਦਾ ਹੀ ਉਹ ਕਰਨਾ ਗਾ।
ਕਿਉਂਕਿ ਆਪਾਂ ਕਿਹੜੇ ਵੀ ਉਹ ਕਰਨੇ ਆ ਵੀ ਭਾਰ ਵਧਾਉਣਾ ਜਾਂ ਵੀ ਜਿਵੇਂ ਮੀਨਜ਼ ਹਲਵਾਈ ਤਾਂ ਉਹ ਭਾਰ ਵਧਾਉਣ ਵਾਸਤੇ ਉਹ ਕਰਦੇ ਆ, ਵਿੱਚ ਕਈ ਕੁਛ ਪਾਉਂਦੇ, ਨਮੂਨੀਆ ਪਾਉਂਦੇ ਆ, ਫਿਰ ਬੇਕਿੰਗ ਪਾਊਡਰ, ਸੋਡਾ ਕੁਛ ਵੀ ਪਾਉਂਦੇ ਹੈ ਨਾ। ਆਪਾਂ ਕੁਛ ਨਹੀਂ ਪਾਉਣਾ because ਆਪਾਂ ਨੇ ਘਰੇ ਖਾਣੇ ਆ, ਠੀਕ। ਆਪਾਂ ਹੁਣ ਥੱਲੇ ਥੋੜ੍ਹੀ ਜਿਹੀ ਡਸਟ ਕਰ ਲੈਂਦੇ ਉਹਦੇ ਨਾਲ, ਸੁੱਕੇ ਆਟੇ ਨਾਲ। ਅਤੇ ਹੁਣ ਆਪਾਂ ਰੋਟੀ ਵੇਲਾਂਗੇ। ਰੋਟੀ ਆਪਾਂ ਉਵੇਂ ਵੇਲਣੀ ਪਤਲੀ ਜਿਹੀ, ਪਤਲੀ ਵੇਲਾਂਗੇ ਅਤੇ ਥੋੜ੍ਹੀ ਜਿਹੀ ਵਧੀਆ ਉਹ ਹੁੰਦੀ ਹੈਗੀ। ਮੰਮੀ ਨੂੰ ਤਾਂ ਬਹੁਤ ਪਸੰਦ ਆਇਆ ਗੀ। ਅਤੇ ਕਿਉਂਕਿ ਅਸੀਂ ਚੌਲ ਥੋੜ੍ਹੇ ਦਿਨਾਂ ਬਾਅਦ ਬਣਾਉਂਦੇ ਹੀ ਰਹਿੰਦੇ ਹਾਂ, ਅਤੇ ਮੈਂ ਕਿਹਾ ਹੁਣ ਜਾਣ ਬੁੱਝ ਕੇ ਚੌਲ ਵੱਧ ਬਣਾਉਣੇ ਪਿਆ ਕਰਨਗੇ। ਹੁਣ ਇੱਥੇ ਆਪਾਂ ਕੱਟ ਲੈਂਦੇ ਸ਼ੇਪ, ਤੁਸੀਂ ਜਿਹੀ ਮਰਜ਼ੀ ਕੱਟ ਲਿਓ, ਮੈਂ ਤਾਂ ਸਿੰਪਲ ਜਿਹੀ ਕੱਟੂੰਗੀ, ਠੀਕ ਆ, ਕਿਉਂਕਿ ਪਸੰਦ ਆ ਮੈਨੂੰ। ਛੇਤੀ ਕੱਟੀ ਜਾਂਦੀ ਅਸਲ ਵਿੱਚ ਇਹ। ਤੁਸੀਂ ਬਰੀਕ ਮੋਟੇ ਜਿਵੇਂ ਦੀ ਸ਼ੇਪ, ਛੋਟੇ ਬਣਾਉਣੇ ਆ, ਲੰਮੇ ਬਣਾਉਣੇ, ਜਿਵੇਂ ਦੇ ਮਰਜ਼ੀ ਬਣਾਉਣੇ ਆ, ਉਹ ਤੁਸੀਂ ਆਪਦੀ ਮਰਜ਼ੀ ਆ ਤੁਹਾਡੀ, ਜਿਵੇਂ ਦੇ ਮਰਜ਼ੀ ਕੱਟ ਸਕਦੇ ਆ। ਆਪਾਂ ਨੇ ਇਵੇਂ ਦੇ ਕੱਟੇ ਹੈਗੇ ਅਤੇ ਕੱਟਣੇ ਪਤਲੇ ਆ ਥੋੜ੍ਹੇ ਜਿਹੇ, ਫਿਰ ਜ਼ਿਆਦਾ ਨਾ ਉਹ ਨਹੀਂ ਹੁੰਦੇ, ਕ੍ਰਿਸਪੀ ਬਣ ਜਾਂਦੇ ਆ ਥੋੜ੍ਹੇ ਜਿਹੇ। ਨਹੀਂ ਤਾਂ ਜੇ ਮੋਟੇ ਹੋਣਗੇ ਫਿਰ ਵਿੱਚੋਂ ਪੱਕਦੇ ਨਹੀਂ ਛੇਤੀ, ਇਸ ਤਰ੍ਹਾਂ ਪੱਕ ਜਾਂਦੇ ਵਧੀਆ। ਅਤੇ ਸਾਰਿਆਂ ਦਾ ਹੀ ਤਹਿ ਦਿਲ ਤੋਂ ਧੰਨਵਾਦ ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਕੀਤਾ। ਬਹੁਤ ਸੋਹਣੀ ਸਪੋਰਟ ਕਰਦੇ ਹੋ ਤੁਸੀਂ, ਹੈ ਨਾ, ਅਤੇ ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ। ਅਤੇ ਧੰਨਵਾਦ ਸਾਰੀਆਂ ਭੈਣਾਂ ਭਰਾਵਾਂ ਦਾ ਜਿਹੜੇ ਸੋਹਣੇ ਸੋਹਣੇ ਕਮੈਂਟ ਕਰਦੇ ਆ। ਹੁਣ ਆਪਾਂ ਇੱਕ ਇਹਦੇ ਵਿੱਚ ਉਹ ਸਿੱਟ ਤਾ ਪੀਸ ਜਿਹਾ, ਤੇਲ ਦੇਖਣ ਖਾਤਰ ਵੀ ਤੇਲ ਕਿਵੇਂ ਆ, ਗਰਮ ਹੋ ਗਿਆ ਕਿ ਨਹੀਂ। ਅਤੇ ਤੇਲ ਗਰਮ ਆ ਅਤੇ ਆਪਾਂ ਨੇ ਜ਼ਿਆਦਾ ਤੇਜ਼ ਅੱਗ 'ਤੇ ਨਹੀਂ ਪਕਾਉਣੇ, ਕਿਉਂਕਿ ਜ਼ਿਆਦਾ ਤੇਜ਼ ਅੱਗ 'ਤੇ ਪਕਾਵਾਂਗੇ ਨਾ ਤਾਂ ਇਹ ਉਹ ਹੋ ਜਾਂਦੇ, ਫਿਰ ਨਾ ਇਹ ਅੰਦਰੋਂ ਤਾਂ ਪੱਕ ਜਾਣ, ਅੰਦਰੋਂ ਕੱਚੇ ਰਹਿ ਜਾਣਗੇ, ਬਾਹਰੋਂ ਹੀ ਸੜ ਜਾਣਗੇ, ਕਾਲੇ ਕਾਲੇ ਹੋ ਜਾਣਗੇ। ਅਤੇ ਫਿਰ ਜੇ ਬਣਾਉਣੀ ਆ ਚੀਜ਼ ਤਾਂ ਪਿਆਰ ਨਾਲ ਬਣਾਓ। ਜਿਹੜੀ ਪਿਆਰ ਨਾਲ ਚੀਜ਼ ਬਣੀ ਹੁੰਦੀ ਉਹਦੇ 'ਚ ਸਬਰ ਅਤੇ ਸਿਦਕ ਸੰਤੋਖ ਬਹੁਤ ਹੁੰਦਾ, ਹੈ ਨਾ, ਤੁਹਾਨੂੰ ਵੀ ਪਤਾ। ਅਤੇ ਬਾਕੀ ਉਹ ਹੈਗੇ ਅੱਗੋਂ ਆਪੋ ਆਪਣੀ ਮਰਜ਼ੀ ਹੁੰਦੀ ਹੈ ਨਾ। ਮੇਰੀ ਤਾਂ ਸੋਚਣੀ ਇਹ ਆ ਵੀ ਜੇ 10, ਜਿੱਥੇ 5-10 ਮਿੰਟ ਲੱਗਣੇ ਨਾ, ਜੇ 15 ਲੱਗ ਜਾਣਗੇ, 20 ਲੱਗ ਜਾਣਗੇ, ਪਰ ਆਪਦੇ ਮਨ ਨੂੰ ਤਸੱਲੀ ਹੋ ਜਾਂਦੀ ਚੀਜ਼ ਬਣੀ ਦੀ, ਕਿ ਨਹੀਂ। ਅਤੇ ਇਸੇ ਤਰ੍ਹਾਂ ਹੀ ਆਪਾਂ ਨੇ ਸਾਰੇ ਉਹ ਕਰ ਲਏ। ਦੇਖੋ ਤੁਸੀਂ, ਇਹਨਾਂ ਦਾ ਕਲਰ ਵੀ ਸੋਹਣਾ ਆ, ਕ੍ਰਿਸਪੀ ਕ੍ਰਿਸਪੀ ਬਣ ਗਏ ਆ। ਅਤੇ ਸਾਊਂਡ ਬਹੁਤ ਆਉਂਦਾ ਸੀ ਬਾਹਰੋਂ ਆਵਾਜ਼, ਫਿਰ ਤਾਂ ਕਰਕੇ ਆਵਾਜ਼ ਕੱਟਤੀ ਮੈਂ ਜਿੰਨੀ ਕੁ ਠੀਕ ਸੀਗੀ। ਮੀਂਹ ਬਹੁਤ ਜ਼ੋਰਾਂ ਦੀ ਆ ਗਿਆ ਸੀਗਾ। ਅਤੇ ਬਹੁਤ ਵਧੀਆ ਚੀਜ਼ ਬਣਦੀ, ਜਿੰਨੇ ਦਿਨ ਮਰਜ਼ੀ ਸੇਵ ਕਰਕੇ ਵੀ ਰੱਖ ਸਕਦੇ। ਜ਼ਰੂਰੀ ਨਹੀਂ ਹੈ ਵੀ ਆਪਾਂ ਨੇ ਚੌਲ ਪਾਏ ਅਤੇ ਆਪਾਂ ਛੇਤੀ ਖਤਮ ਕਰਨੀ ਆ, ਨਹੀਂ, because ਕਿਉਂਕਿ ਚੌਲਾਂ ਨੂੰ ਆਟਾ ਵੀ ਲੱਗ ਗਿਆ ਨਾਲ ਅਤੇ ਸੈਕਿੰਡ ਨੰਬਰ 'ਤੇ ਫਰਾਈ ਹੋ ਗਏ ਹੈ ਨਾ।
ਹੁਣ ਇਸੇ ਤਰ੍ਹਾਂ ਹੀ ਆਪਾਂ ਨੇ ਸਾਰੇ ਇਹ ਫਰਾਈ ਕਰ ਲੈਣੇ ਹੈਗੇ। ਤੇ ਸਾਰਿਆਂ ਦਾ ਹੀ ਤਹਿ ਦਿਲ ਤੋਂ ਧੰਨਵਾਦ। ਦੁਬਾਰਾ ਤੋਂ ਫੇਰ ਰੈਸਪੀ ਕਿਵੇਂ ਦੀ ਲੱਗੀ, ਵੀਡੀਓ ਕਿਵੇਂ ਦੀ ਲੱਗੀ, ਜ਼ਰੂਰ ਦੱਸਿਓ ਕਮੈਂਟ ਕਰਕੇ। ਤੇ ਇਸੇ ਤਰ੍ਹਾਂ ਹੀ ਆਪਾਂ ਨੇ ਸਾਰੇ ਹੋਰ ਪਾ ਦਿੱਤੇ। ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਸੈਕਿੰਡ ਨੰਬਰ ਤੇ ਵੀਡੀਓ ਚੰਗੀ ਲੱਗਦੀ ਹੁੰਦੀ, ਲਾਈਕ ਸ਼ੇਅਰ ਕਰਿਆ ਕਰੋ। ਨਵੇਂ ਆਉਂਦੇ ਹੋ ਚੈਨਲ ਤੇ, ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ, ਠੀਕ। ਤੇ ਮਿਲਾਂਗੇ ਆਪਾਂ ਫਿਰ ਨੈਕਸਟ ਵੀਡੀਓ ਦੇ ਨਾਲ, ਨੈਕਸਟ ਰੈਸਪੀ ਦੇ ਨਾਲ। ਤੇ ਇਹ ਦੇਖੋ ਤੁਸੀਂ ਕਿੰਨੇ ਵਧੀਆ ਕ੍ਰਿਸਪੀ ਬਣੇ ਹੈਗੇ, ਹਨਾ। ਤੇ ਮੰਮੀ ਨੂੰ ਤਾਂ ਬਹੁਤ ਪਸੰਦ ਆਏ ਆ। ਮੰਮੀ ਮੈਂ ਕਿਹਾ ਹੁਣ ਐਂ ਕਿਹਾ ਕਰੂਗੀ ਵੀ ਰੋਜ਼ ਚੌਲ ਵੱਧ ਬਣਾ ਲਿਆ ਕਰ, ਦੂਜੇ ਤੀਜੇ ਦਿਨ ਤੇ ਬਣਾ ਕੇ ਰੱਖ ਲਿਆ ਕਰ। ਤੇ ਆਪਾਂ ਮਾਰਕੀਟ ਤੋਂ ਦੂਜੀ ਮਟਰੀ ਜਿਹੀ ਲੈ ਕੇ ਖਾਂਦੇ ਹਾਂ, ਕੋਈ ਸੁੱਖ ਸਵਾਦ ਨਹੀਂ ਆਉਂਦਾ ਗਾ, ਹੈ ਨਾ। ਕਿਤੇ ਤੋਂ ਸਲਾਬੀ ਜਿਹੀ ਪਈ ਹੁੰਦੀ ਆ, ਹੈ ਨਾ, ਉੱਤੇ ਮੱਖੀਆਂ ਬੈਠੀ ਜਾਂਦੀਆਂ, ਇਹ ਵੋ। ਬੈਟਰ ਕਿ ਆਪਾਂ ਘਰੇ ਕਿਸੇ ਵੀ ਚੀਜ਼ ਤੋਂ ਕੋਈ ਵੀ ਚੀਜ਼ ਤਿਆਰ ਕਰ ਸਕਦੇ ਹਾਂ, ਥੋੜ੍ਹੇ 'ਚੋਂ ਥੋੜ੍ਹੀ, ਬਹੁਤੇ 'ਚੋਂ ਬਹੁਤੀ, ਕਿਉਂਕਿ ਬੱਚਿਆਂ ਨੂੰ ਚਾਹ ਨਾਲ ਦੇ ਸਕਦੇ ਹਾਂ ਆਪਾਂ, ਹੈ ਨਾ। ਤੇ ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੇ ਫਿਰ ਮਿਲਾਂਗੇ ਨਵੀਂ ਰੈਸਪੀ ਦੇ ਨਾਲ। Thank you so much, ਧੰਨਵਾਦ। ਤੇ ਇੱਧਰ ਦੇਖੋ ਤੁਸੀਂ, ਥੋੜ੍ਹੇ ਜਿਹੇ ਚੌਲਾਂ ਤੋਂ 1 ਕਿੱਲੋ ਤੋਂ ਉੱਤੇ ਉੱਤੇ ਦੀ ਮਟਰੀ ਬਣ ਗਈ ਹੈਗੀ। ਤੇ ਹੁਣ ਆਪਣੇ 2-4 ਦਿਨ ਵਧੀਆ ਲੰਘ ਜਾਣਗੇ। ਬਾਏ ਬਾਏ, ਟੇਕ ਕੇਅਰ ਆ, ਬਾਏ ਬਾਏ।